ਜੀ, ਕਿਵੇਂ ਕੁਰਸੀ ਤੇ ਸੱਜੀ ਬੈਠੀ ਆ ਨੂੰ ਹੈ?
ਤੇ ਹੁਣ ਮੈਂ ਕੀ ਕਰਾਂ? ਮੈਂ ਇੱਦਾਂ ਬਹਿਣ ਜੋਗੀ ਹਾਂ।
ਆ ਬੌਲ ਫੇਰ ਬਾਹਰ ਪਈ ਉਹਦੀ। ਉਹ ਲੈ ਆ ਗਈ, ਬਸ ਵੇਖ ਲਿਆ ਵੀ ਆ ਗਿਆ ਕੋਈ ਨਾ ਕੋਈ, ਹੁਣ ਫੜਾਊਗਾ ਇਹਨੂੰ ਬੌਲ।
ਨਾ ਮੁੜ ਕੇ ਤਿਆਰੀ ਵੀ ਦਿੰਦੇ ਪਾਉਣਗੇ ਸਰਪੰਚ ਸਾਹਿਬ। ਵੇਲ ਜੀ ਉਹ ਕੱਢ ਲਿਓ ਜੇ ਅੰਗੂਰਾਂ ਦੀ ਵੇਲ ਜੀ ਤਾਂ ਕਰ
ਅੰਗੂਰਾਂ ਦੀ ਵੇਲ ਕੱਢਣੀ ਆ, ਕਰ ਲੈਨੇ ਸਫਾਈ ਇਹਦੀ, ਕਰਦੀ ਹੈ ਸਫਾਈ ਕਰ ਲਾਂਗੇ।
ਤਾਂ ਕਰ ਦਿਓ ਜੀ। ਸੁੱਕੀ ਹੋਊਗੀ, ਸਫਾਈ ਕਰਨੀ ਪੈਣੀ ਤੇ ਇਹਨਾਂ ਦੀ।
ਹੂੰ, ਚੱਲ ਜ਼ਰੂਰੀ ਆ।
ਹੂੰ।
ਠੰਡ ਜੀ ਵੱਧ ਗਈ ਆ ਨਾ।
ਠੰਡ ਤਾਂ ਵਧੀ ਆ।
ਇਹ ਕੋਈ ਹਿਸਾਬ ਕਿਤਾਬ ਹੈਗਾ? ਲੈ ਵੇਖ ਲੈ ਮੰਮੀ ਪਿੱਛੇ।
ਇਹਨੂੰ ਲੱਗੀ ਰਹਿਣ ਤੇ ਤੂੰ ਇਹਨੂੰ ਕੀ ਕਹਿਣਾ ਵਾ? ਇਹਦਾ ਤਾਂ ਹਿਸਾਬ ਕਿਤਾਬ ਵੀ ਗਾਂਹ ਚਲੇਗੀ।
ਨਾ ਵੇਖਿਆ, ਸਮਝ ਗਏ ਨਾ?
ਰੱਖੀ ਦੀ
ਇਹਦੇ ਵੇਲਾ
ਉਹ ਗਾਂਹ ਆ ਗਈ ਨਾ ਉਦੋਂ ਵੀ।
ਵੀ ਕੋਈ ਮੇਰੇ ਆਰੇ ਲੱਗਾ ਰਵੇ ਹੈ। ਵੇਖੀ ਵੇਖੀ, ਉਹ ਲੈ
ਖੁੜ ਜਾ, ਚੱਲ ਕੇ ਪਿੱਛੇ।
ਹੁਣ ਫੜਾਤੀ, ਹੁਣ ਪਤਾ ਲੱਗ ਗਿਆ ਵੀ ਹੁਣ ਪੈਣਗੀਆਂ। ਤੈਨੂੰ ਕੁੱਟ ਕੇ ਹੀ ਰੱਖੇ ਸਾਰਿਆਂ ਨੂੰ, ਤੈਨੂੰ ਉਵੇਂ ਰੱਖੇ ਹੀ ਨਾ, ਕੁੱਟ ਕੇ ਰੱਖ। ਭਰਾਵਾ ਮੀਟਰ ਜਿਹਾ ਧਿਆਨ ਨਾਲ ਫੜਿਆ ਕਰੇ, ਫੈਰ ਵਾਂਗੂ ਚੱਲਦਾ, ਫੈਰ ਵਾਂਗੂ ਬਾਅਦ ਚੋਂ। ਹੂੰ, ਕੋਈ ਨਹੀਂ, ਤੈਨੂੰ ਵੀ ਉਦੋਂ ਹੀ ਪਤਾ ਲੱਗ ਗਿਆ ਜਦੋਂ।